ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਦੁਬਾਰਾ ਵਿਵਾਦ ਉੱਠਦਾ ਨਜ਼ਰ ਆ ਰਿਹਾ। ਇਸ ਵਿਵਾਦ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਉੱਭਰ ਕੇ ਸਾਹਮਣੇ ਆ ਰਿਹਾ। ਕਿਹਾ ਜਾ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਅਗਲੇ ਪ੍ਰਧਾਨ ਹੋਣਗੇ ਸ਼੍ਰੋਮਣੀ ਅਕਾਲੀ ਦਲ ਦੇ। ਪਰ ਇੱਥੇ ਇਹ ਵਾਚਣਾ ਜ਼ਰੂਰੀ ਹੈ ਕਿ ਕੀ ਮੌਜੂਦਾ ਪ੍ਰਧਾਨ ਦੀ ਕੁਰਸੀ ਖਾਲੀ ਹੋ ਗਈ ਹੈ? ਕੀ ਮੌਜੂਦਾ ਪ੍ਰਧਾਨ ਯਾਨੀ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਆਪਣੀ ਕੁਰਸੀ ਖਾਲੀ ਕਰ ਗਏ ਨੇ? ਨਹੀਂ, ਬਿਲਕੁਲ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਜੇ ਵੀ ਸੁਖਬੀਰ ਸਿੰਘ ਬਾਦਲ ਨੇ। ਪ੍ਰਧਾਨਗੀ ਵੇਕੈਂਟ ਹੋਵੇਗੀ ਜਾਂ ਨਹੀਂ, ਅਜੇ ਇਸ ਮਾਮਲੇ ਨੂੰ ਲੈ ਕੇ ਚਰਚਾ ਜਾਰੀ ਹੈ। ਪਰ ਗੱਲ ਇੱਥੇ ਹੈ ਕਿ ਅਚਾਨਕ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਉੱਭਰ ਕੇ ਸਾਹਮਣੇ ਆਇਆ। ਗਿਆਨੀ ਹਰਪ੍ਰੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਰਹੇ ਨੇ, ਕਾਰਜਕਾਰੀ ਜਥੇਦਾਰ ਰਹੇ ਨੇ ਔਰ ਉਹਨਾਂ ਬਾਰੇ ਹੁਣ ਇਹ ਚਰਚਾ ਚੱਲਦੀ ਪਈ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਕਮਾਨ ਜਿਹੜੀ ਹੈ ਉਹ ਸਾਂਭਣਗੇ। ਹਾਲਾਂਕਿ ਜੇ ਗੱਲ ਕਰੀਏ ਗੁਰਪ੍ਰਤਾਪ ਵਡਾਲਾ ਦੀ, ਤਾਂ ਉਹਨਾਂ ਨੇ ਲੰਘੇ ਕੱਲ ਇਹ ਸਾਫ਼ ਔਰ ਕਲੀਅਰ ਦੱਸ ਦਿੱਤਾ ਸੀ ਕਿ ਉਹਨਾਂ ਦਾ ਪਰਸਪੈਕਟਿਵ ਕੀ ਹੈ ਔਰ ਆਖਿਰਕਾਰ ਜਿਹੜਾ ਵੱਖਰਾ ਧੜਾ ਬਣਿਆ ਉਹ ਚਾਹੁੰਦਾ ਕੀ ਹੈ ਕਿ ਕਿਸ ਤਰ੍ਹਾਂ ਦੀ ਪ੍ਰਧਾਨਗੀ ਹੋਵੇ। ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਕਿਸੇ ਇੱਕ ਬੰਦੇ ਕੋਲ ਮਖਸੂਸ ਪ੍ਰਧਾਨਗੀ ਨਾ ਰਵੇ, ਯਾਨੀ ਕਿ 5 ਤੋਂ 6 ਲੋਕ ਜਿਹੜੇ ਹੋਣ ਉਹ ਪ੍ਰਧਾਨਗੀ ਦੇ ਸੈਟਅਪ ਦੇ ਵਿੱਚ ਮੌਜੂਦ ਹੋਣ ਤਾਂ ਕਿ ਰਲ ਮਿਲ ਕੇ ਫੈਸਲੇ ਲਏ ਜਾਣ। ਪਰ ਦੂਜੇ ਪਾਸੇ ਹੁਣ ਜਥੇਦਾਰ ਰਹਿ ਚੁੱਕੇ ਗਿਆਨੀ ਹਰਪ੍ਰੀਤ ਸਿੰਘ ਦਾ ਜ਼ਿਕਰ ਚੱਲਦਾ ਪਿਆ ਨਜ਼ਰ ਆ ਰਿਹਾ। ਪਰ ਗੱਲ ਇਕੱਲੇ ਜ਼ਿਕਰ ਦੀ ਨਹੀਂ ਹੈ, ਗੱਲ ਇਹ ਵੀ ਹੈ ਕਿ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਛੱਡਣਗੇ ਜਾਂ ਨਹੀਂ। ਅਜੇ ਤੱਕ ਤਾਂ ਇਦਾਂ ਹੁੰਦਾ ਨਜ਼ਰ ਨਹੀਂ ਆ ਰਿਹਾ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਪ੍ਰਧਾਨਗੀ ਦੇ ਖਿਲਾਫ ਇੱਕ ਧੜਾ ਵੱਖਰਾ ਉੱਭਰ ਗਿਆ, ਜਿਹੜਾ ਧੜਾ ਦਾਅਵਾ ਕਰਦਾ ਹੈ ਕਿ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਰਾਸ ਨਹੀਂ ਆ ਰਹੀ ਔਰ ਪਾਰਟੀ ਨੂੰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਰਾਸ ਨਹੀਂ ਆ ਰਹੀ, ਜਿਸ ਵਾਸਤੇ ਉਹਨਾਂ ਨੇ ਇਹ ਮੁਹਿੰਮ ਛੇੜੀ ਹੈ, ਜਿਸ ਦਾ ਆਧਾਰ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਬਚਾਓ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਜਾ ਰਿਹਾ। 1 ਤਰੀਕ ਤੋਂ, 1 ਤਰੀਕ ਤੋਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਾਉਣ ਤੋਂ ਬਾਅਦ ਇਹ ਕਾਰਜ ਉਲੀਕਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਬੀਬੀ ਜਗੀਰ ਕੌਰ ਇਸ ਦਾ ਹਿੱਸਾ ਨੇ, ਵੱਡੇ ਵੱਡੇ ਲੀਡਰ ਜਿਹੜੇ ਅਕਾਲੀ ਦਲ ਦਾ ਹਿੱਸਾ ਰਹੇ ਨੇ, ਉਹਨਾਂ ਨੇ ਇਸ ਧੜੇ ਨੂੰ ਅਖਤਿਆਰ ਕੀਤਾ ਔਰ ਇਸ ਧੜੇ ਦੇ ਮੁੱਦਿਆਂ ਅਨੁਸਾਰ ਅਗਲਾ ਪ੍ਰੋਗਰਾਮ ਉਲੀਕਣ ਦੀ ਗੱਲ ਕੀਤੀ ਗਈ ਹੈ। ਪਰ ਕੀ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਜਿਹੜੀ ਪ੍ਰਧਾਨ ਦੀ ਕੁਰਸੀ ਆ ਉਹ ਵੇਕੈਂਟ ਹੋਵੇਗੀ, ਉਹ ਖਾਲੀ ਹੋਵੇਗੀ? ਕੀ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਛੱਡਣਗੇ? ਗੱਲ ਇੱਥੇ ਆ ਕੇ ਖੜੀ ਹੈ ਕਿ ਇਸ ਵੇਲੇ ਬਕੌਲ ਇਹ ਬੀਬੀ ਜਗੀਰ ਕੌਰ ਵਾਲਾ ਧੜਾ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਸ਼੍ਰੋਮਣੀ ਅਕਾਲੀ ਦਲ ਮੰਗਦਾ ਆ, ਪਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਦਿੱਗਜ ਲੀਡਰ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ, ਉਹ ਦਾਅਵਾ ਕਰਦੇ ਨੇ ਕਿ 90% ਜਿਹੜੀ ਪਾਰਟੀ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੀ ਹੋਈ ਹੈ। ਤਾਂ ਕਿ ਜਿਹੜੀ ਰਹਿੰਦੀ 10% ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਜਿਹੜੀ ਹੈ ਉਹ ਕੀ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਕੁਰਸੀ ਖਾਲੀ ਕਰਵਾ ਸਕੇਗੀ? ਗੱਲ ਇੱਥੇ ਆ ਕੇ ਖੜਦੀ ਹੈ। ਔਰ ਦੂਜੀ ਗੱਲ, ਜੇ ਪ੍ਰਧਾਨਗੀ ਖਾਲੀ ਹੁੰਦੀ ਹੈ, ਜੇ ਪ੍ਰਧਾਨ ਦੀ ਕੁਰਸੀ ਵੇਕੈਂਟ ਹੁੰਦੀ ਹੈ, ਤਾਂ ਕੀ ਉੱਥੇ ਗਿਆਨੀ ਹਰਪ੍ਰੀਤ ਸਿੰਘ ਆ ਕੇ ਪ੍ਰਧਾਨਗੀ ਸਾਂਭਣਗੇ? ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਉਹ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.